ਪਤਨੀਆਂ ਭਲੇ ਹੀ ਪਤੀ ਨੂੰ ਡਰਾ ਧਮਕਾ ਕੇ ਰੱਖੇ, ਪਰ ਆਪਣੀ ਸਹੇਲੀ ਨੂੰ ਇਹੀ ਕਹਿੰਦੀ ਹੈ ਕਿ ਉਹਨਾਂ ਨੂੰ ਪਤਾ ਚੱਲ ਗਿਆ ਤਾਂ ਕੱਚਾ ਖਾ ਜਾਣਗੇ। ਪੈਸਿਆਂ ਵਿੱਚ ਬਹੁਤ ਗਰਮੀ ਹੁੰਦੀ ਹੈ। ਇਹ ਗਰਮੀ ਸਭ ਤੋਂ ਪਹਿਲਾਂ ਰਿਸ਼ਤਿਆਂ ਨੂੰ ਜਲਾ ਕੇ ਰਾਖ ਕਰ ਦਿੰਦੀ ਹੈ। ਇੱਜ਼ਤ ਉੱਪਰ ਕੋਈ ਡਿਸਕਾਊਂਟ ਨਹੀਂ ਹੁੰਦਾ ਜਨਾਬ, ਮਿਲਦੀ ਹੈ ਤਾਂ ਪੂਰੀ ਮਿਲਦੀ ਹੈ, ਜਦੋਂ ਜਾਂਦੀ ਹੈ ਤਾਂ ਪੂਰੀ ਜਾਂਦੀ ਹੈ। ਇਨਸਾਨ ਜਿੰਨਾ ਔਨਲਾਈਨ ਹੁੰਦਾ ਜਾ ਰਿਹਾ ਹੈ, ਇਨਸਾਨੀਅਤ ਉਨੀ ਹੀ ਆਫਲਾਈਨ ਹੁੰਦੀ ਜਾ ਰਹੀ ਹੈ। ਉਹ ਇੱਦਾਂ ਦਾ ਹੈ, ਉਹ ਇਸ ਤਰ੍ਹਾਂ ਦਾ ਹੈ, ਪਰ ਲੋਕ ਇਹ ਕਿਉਂ ਭੁੱਲ ਜਾਂਦੇ ਹਨ ਕਿ ਆਪ ਕਿਸ ਤਰ੍ਹਾਂ ਦੇ ਹਨ। ਇਹ ਕਲਯੁੱਗ ਹੈ ਜਨਾਬ, ਇੱਥੇ ਦੁਸ਼ਮਣਾਂ ਤੋਂ ਨਹੀਂ ਆਪਣਿਆਂ ਤੋਂ ਸਾਵਧਾਨ ਰਹੋ। ਰਿਸ਼ਤੇ ਤੇ ਮਿੱਤਰ ਘੱਟ ਰੱਖੋ, ਪਰ ਚੰਗੇ ਰੱਖੋ। ਕਿਸੇ ਨੇ ਸਹੀ ਹੀ ਕਿਹਾ ਹੈ, ਕੋਈ ਕਿਸੇ ਦਾ ਖਾਸ ਨਹੀਂ ਹੁੰਦਾ। ਲੋਕ ਉਦੋਂ ਤੱਕ ਗੱਲ ਕਰਦੇ ਹਨ ਜਦੋਂ ਉਹਨਾਂ ਦਾ ਇਕੱਲਿਆਂ ਟਾਈਮ ਪਾਸ ਨਹੀਂ ਹੁੰਦਾ। ਦਿਲ ਤੋੜਨ ਵਾਲਿਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ? ਪਿਆਰ ਵਿੱਚ ਹਰ ਕਿਸੇ ਨੂੰ ਸਫਲਤਾ ਕਿਉਂ ਨਹੀਂ ਮਿਲਦੀ? ਲੋਕ ਕਹਿੰਦੇ ਹਨ ਇਸ਼ਕ ਇੱਕ ਬਿਮਾਰੀ ਹੈ, ਤਾਂ ਮੈਡੀਕਲ ਸਟੋਰ ਵਿੱਚ ਇਸ ਦੀ ਦਵਾ ਕਿਉਂ ਨਹੀਂ ਮਿਲਦੀ? ਟੈਲੀਫੋਨ ਇੱਕ ਸੰਯੁਕਤ ਪਰਿਵਾਰ ਸੀ, ਮੋਬਾਈਲ ਨੇ ਆ ਕੇ ਘਰ ਵਿੱਚ ਇੱਕ-ਇੱਕ ਆਦਮੀ ਨੂੰ ਅਲੱਗ ਕਰ ਦਿੱਤਾ। ਆਪਣੀ-ਆਪਣੀ ਪਤਨੀਆਂ ਦੀ ਕਦਰ ਕਰਿਆ ਕਰੋ, ਇੱਕ ਸੂਟ ਲੈਣ ਦੇ ਲਈ ਪੂਰੀ ਦੁਕਾਨ ਦਾ ਸੱਤਿਆਨਾਸ ਕਰ ਦਿੰਦੀ ਹੈ ਤੇ ਉਹਨਾਂ ਨੇ ਤੁਹਾਨੂੰ ਪਸੰਦ ਕੀਤਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਿਸੇ ਦੇ ਲਈ ਖਾਸ ਹੋ ਤਾਂ ਆਪਣੇ ਮੂੰਹ ਉੱਪਰ ਇੱਕ ਥੱਪੜ ਲਗਾਓ, ਹੋਸ਼ ਵਿੱਚ ਆ ਜਾਓਗੇ। ਵਿਆਹ ਤੋਂ ਪਹਿਲਾਂ ਲੜਕੀਆਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ, ਵਿਆਹ ਦੇ ਬਾਅਦ ਲੜਕੀਆਂ ਨੂੰ ਹਜ਼ਾਰਾਂ ਬਿਮਾਰੀ ਲੱਗ ਜਾਂਦੀ ਹੈ। ਇਸ ਦਾ ਕਾਰਨ ਇਹ ਹੈ ਕਿ ਉਹ ਪਹਿਲਾਂ ਖੁਸ਼ ਰਹਿੰਦੀ ਸੀ, ਬਾਅਦ ਵਿੱਚ ਸਸੁਰਾਲ ਵਾਲਿਆਂ ਦੇ ਤਾਨੇ ਸੁਣ-ਸੁਣ ਕੇ ਡਿਪਰੈਸ਼ਨ ਵਿੱਚ ਚਲੀ ਜਾਂਦੀ ਹੈ ਤੇ ਬਿਮਾਰੀਆਂ ਘੇਰ ਲੈਂਦੀਆਂ ਹਨ। ਉਂਗਲੀਆਂ ਹੀ ਨਿਭਾ ਰਹੀ ਹੈ ਰਿਸ਼ਤੇ ਅੱਜ-ਕੱਲ੍ਹ, ਜ਼ੁਬਾਨ ਨਾਲ ਨਿਭਾਉਣ ਦਾ ਉਹ ਵਕਤ ਕਿੱਥੇ ਹੈ। ਸਭ ਟੱਚ ਵਿੱਚ ਬਿਜ਼ੀ ਹੈ, ਪਰ ਟੱਚ ਵਿੱਚ ਕੋਈ ਨਹੀਂ। ਉਹਨਾਂ ਲੋਕਾਂ ਦੇ ਸਾਹਮਣੇ ਹਮੇਸ਼ਾ ਖੁਸ਼ ਰਹੋ ਜੋ ਤੁਹਾਨੂੰ ਪਸੰਦ ਨਹੀਂ ਕਰਦੇ, ਕਿਉਂਕਿ ਤੁਹਾਡੀ ਖੁਸ਼ੀ ਉਹਨਾਂ ਨੂੰ ਚੈਨ ਨਾਲ ਜੀਣ ਨਹੀਂ ਦੇਵੇਗੀ। ਡਰਦੇ ਹਾਂ ਅੱਜ-ਕੱਲ੍ਹ ਕਿਸੇ ਨੂੰ ਰਾਜ਼ ਦੱਸਣ ਵਿੱਚ। ਕਿਉਂਕਿ ਵਕਤ ਨਹੀਂ ਲੱਗਦਾ ਲੋਕਾਂ ਨੂੰ ਕਿਸੇ ਦੇ ਦਰਦ ਦਾ ਮਜ਼ਾਕ ਬਣਾਉਣ ਵਿੱਚ। ਪਿਆਰ ਵਿੱਚ ਪਈ ਇਸਤਰੀ ਨੂੰ ਤੁਹਾਡੇ ਨਾਲ ਸੌਣ ਤੋਂ ਜ਼ਿਆਦਾ ਤੁਹਾਡੇ ਨਾਲ ਜਾਗਣਾ ਚੰਗਾ ਲੱਗਦਾ ਹੈ।
ਅੱਖਾਂ ਵੀ ਖੋਲ੍ਹਣੀਆਂ ਪੈਂਦੀਆਂ ਹਨ ਉਜਾਲੇ ਦੇ ਲਈ। ਕੇਵਲ ਸੂਰਜ ਦੇ ਨਿਕਲਣ ਨਾਲ ਹੀ ਹਨੇਰਾ ਦੂਰ ਨਹੀਂ ਹੁੰਦਾ। ਜਦੋਂ ਖਾਣਾ ਖਤਮ ਹੋ ਜਾਂਦਾ ਹੈ ਤਾਂ ਪਲੇਟ ਗੰਦੀ ਨਜ਼ਰ ਆਉਂਦੀ ਹੈ। ਠੀਕ ਉਸੇ ਤਰ੍ਹਾਂ ਹੀ ਲੋਕਾਂ ਦੇ ਜਦੋਂ ਤੁਹਾਡੇ ਨਾਲ ਮਤਲਬ ਨਿਕਲ ਜਾਂਦੇ, ਉਦੋਂ ਤੁਹਾਡੇ ਵਿੱਚ ਉਹਨਾਂ ਨੂੰ ਕਮੀਆਂ ਨਜ਼ਰ ਆਉਂਦੀ ਹੈ। ਜਿਨ੍ਹਾਂ ਨੂੰ ਗੋਡੇ ਮੋੜ ਕੇ ਸੌਣਾ ਆ ਗਿਆ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਵੀ ਚਾਦਰ ਛੋਟੀ ਨਹੀਂ ਪੈ ਸਕਦੀ। ਜੋ ਔਰਤ ਕਿਸੇ ਮਰਦ ਨਾਲ ਝੂਠਾ ਪਿਆਰ ਕਰਦੀ ਹੈ ਤਾਂ ਉਹ ਉਸ ਮਰਦ ਨਾਲ ਝੂਠ ਬੋਲਣ ਦੇ ਨਾਲ ਨਾਲ ਉਸ ਦੀਆਂ ਗੱਲਾਂ ਨੂੰ ਵੀ ਟਾਲਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਖੂਹ ਦਾ ਪਾਣੀ ਸਭ ਨੂੰ ਇੱਕ ਸਮਾਨ ਮਿਲਦਾ ਹੈ, ਫਿਰ ਵੀ ਕਰੇਲਾ ਕੌੜਾ, ਬੇਰ ਮਿੱਠਾ ਤੇ ਇਮਲੀ ਖੱਟੀ ਹੁੰਦੀ ਹੈ। ਇਹ ਦੋਸ਼ ਪਾਣੀ ਦਾ ਨਹੀਂ, ਬੀਜ ਦਾ ਹੈ। ਉਸੇ ਤਰ੍ਹਾਂ ਹੀ ਪਰਮਾਤਮਾ ਸਭ ਦੇ ਲਈ ਇੱਕ ਸਮਾਨ ਹੈ, ਪਰ ਦੋਸ਼ ਕਰਮਾਂ ਦਾ ਹੈ। ਝਾਂਜਰ ਹਜ਼ਾਰਾਂ ਰੁਪਇਆਂ ਵਿੱਚ ਆਉਂਦੀ ਹੈ, ਪਾਈ ਪੈਰਾਂ ਵਿੱਚ ਜਾਂਦੀ ਹੈ। ਬਿੰਦੀ ਇੱਕ ਰੁਪਏ ਵਿੱਚ ਆਉਂਦੀ ਹੈ, ਪਰ ਮੱਥੇ ਉੱਪਰ ਸਜਾਈ ਜਾਂਦੀ ਹੈ। ਇਸ ਲਈ ਕੀਮਤ ਮਾਇਨੇ ਨਹੀਂ ਰੱਖਦੀ, ਉਸਦਾ ਕਾਰਜ ਮਾਇਨੇ ਰੱਖਦਾ ਹੈ। ਧਨ ਗਿਆ ਤਾਂ ਕੁਝ ਨਹੀਂ ਗਿਆ, ਸਿਹਤ ਗਈ ਤਾਂ ਥੋੜ੍ਹਾ ਜਿਹਾ ਗਿਆ, ਅਗਰ ਚਰਿੱਤਰ ਗਿਆ ਤਾਂ ਸਭ ਕੁਝ ਹੀ ਚਲਾ ਗਿਆ। ਗੌਰ ਨਾਲ ਸੁਣਨਾ, ਖਤਰਾ ਦੁਸ਼ਮਣਾਂ ਤੋਂ ਨਹੀਂ, ਆਸ-ਪਾਸ ਦੇ ਲੋਕਾਂ ਤੋਂ ਹੈ, ਕਿਉਂਕਿ ਕਿਸ਼ਤੀ ਬਾਹਰ ਦੇ ਪਾਣੀ ਨਾਲ ਨਹੀਂ, ਅੰਦਰ ਦੇ ਛੇਦ ਕਾਰਨ ਡੁੱਬਦੀ ਹੈ। ਸਾਈਕੋਲੋਜੀ ਕਹਿੰਦਾ ਹੈ, ਜੋ ਲੋਕ ਜ਼ਿਆਦਾ ਪੜ੍ਹਾਈ ਕਰਦੇ ਹਨ, ਉਹਨਾਂ ਦਾ ਪਹਿਰਾਵਾ ਸਧਾਰਨ ਰਹਿੰਦਾ ਹੈ। ਔਰਤ ਨੂੰ ਜਦੋਂ ਆਦਮੀ ਉੱਪਰ ਸ਼ੱਕ ਹੋਇਆ ਤਾਂ ਉਸਨੇ ਹੱਸੀ ਵਿੱਚ ਟਾਲ ਦਿੱਤਾ। ਜਦੋਂ ਮਰਦ ਨੂੰ ਔਰਤ 'ਤੇ ਸ਼ੱਕ ਹੋਇਆ ਤਾਂ ਉਸਨੇ ਘਰੋਂ ਹੀ ਕੱਢ ਦਿੱਤਾ। ਦੋਸਤੋ, ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।